ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਪਿਛਲੇ ਭਾਗ ਦੇ ਵਿੱਚ ਸਰਵਣ ਕਰ ਚੁੱਕੇ ਹੋ। ਸ੍ਰੀਮਾਨ 111 ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਸਿੱਧਸਰ ਸਿਹੋੜਾ ਸਾਹਿਬ ਵਾਲੇ। ਬਾਬਾ ਬਲਵੰਤ ਸਿੰਘ ਜੀ ਮਹਾਰਾਜ ਜੀ ਬਾਬਾ ਜੀ ਤੋਂ ਆਗਿਆ ਲੈ ਕੇ ਨਮਸਕਾਰ ਕਰਕੇ ਕਮਰੇ ਚੋਂ ਬਾਹਰ ਆ ਕੇ ਲੰਗਰ ਦੇ ਵਿੱਚ ਪ੍ਰਸ਼ਾਦਾ ਛਕ ਕੇ ਆਪਣੇ ਆਸਣ ਵੱਲ ਚਲੇ ਗਏ। ਸਵੇਰੇ ਫੇਰ ਇਸ਼ਨਾਨ ਕੀਤਾ, ਜਿਹੜਾ ਰੋਜ਼ ਦਾ ਉਹਨਾਂ ਦਾ ਨਿਤਨੇਮ ਸੀ, ਉਹ ਉੱਥੇ ਨਿਤਨੇਮ ਕਰਕੇ ਫਿਰ ਆ ਕੇ ਠਾੜ ਦੇ ਵਿੱਚ ਬਾਬਾ ਈਸਰ ਸਿੰਘ ਜੀ ਮਹਾਰਾਜ ਜੀ ਦੇ ਕੋਲੇ ਉਸ ਸਥਾਨ ਤੇ ਆ ਕੇ ਝਾੜੂ ਦੀ ਸੇਵਾ ਕੀਤੀ। ਫਿਰ ਪੰਜ ਇਸ਼ਨਾਨਾ ਕਰਕੇ ਬਾਬਾ ਜੀ ਕਹਿੰਦੇ ਅਸੀਂ ਦਰਖਤ ਥੱਲੇ ਬੈਠ ਕੇ ਆਸਾ ਦੀ ਵਾਰ ਦਾ ਕੀਰਤਨ ਸਰਵਣ ਕਰਨਾ, ਜੋ ਰੋਜ਼ ਦਾ ਸਾਡਾ ਨਿਤਨੇਮ ਸੀ। ਕੀਰਤਨ ਦੀ ਸਮਾਪਤੀ ਹੋਈ, ਅਰਦਾਸ, ਸਤਿਗੁਰਾਂ ਦਾ ਹੁਕਮਨਾਮਾ, ਫਿਰ ਬਾਬਾ ਜੀ ਈਸਰ ਸਿੰਘ ਮਹਾਰਾਜ ਜੀਆਂ ਨੇ ਜਿਹੜੇ ਰੋਜ਼ਾਨਾ ਹੀ ਸੰਗਤਾਂ ਨੂੰ ਬਚਨ ਸੁਣਾਉਂਦੇ, ਬਚਨ ਸੁਣਾਉਣ ਲੱਗੇ। ਬਾਬਾ ਈਸਰ ਸਿੰਘ ਜੀ ਮਹਾਰਾਜ ਜੀ ਕਹਿੰਦੇ, ਭਾਈ ਅਸੀਂ ਹਜ਼ੂਰ ਸਾਹਿਬ ਤੋਂ ਵਾਪਸ ਮੁੜਦੇ ਹੋਏ ਤਖਤ ਸ੍ਰੀ ਪਟਨਾ ਸਾਹਿਬ ਵਿੱਚ ਪਹੁੰਚੇ। ਉੱਥੇ ਸਾਨੂੰ ਕਾਫੀ ਸੰਗਤ ਮਿਲੀ। ਉਹ ਸੰਗਤ ਨੇ ਬੇਨਤੀ ਕੀਤੀ ਕਿ ਬਾਬਾ ਜੀ ਕਿਰਪਾ ਕਰੋ, ਅੱਜ ਇੱਥੇ ਦੀਵਾਨ ਸਜਾਓ। ਬਾਬਾ ਜੀਆਂ ਨੇ ਬੇਨਤੀ ਪ੍ਰਵਾਨ ਕੀਤੀ।
ਤਖਤ ਸਾਹਿਬ ਤੇ ਸ਼ਾਮ ਦਾ ਦੀਵਾਨ ਲਾਇਆ। ਦੀਵਾਨ ਦੀ ਸਮਾਪਤੀ ਹੋਈ। ਸਮਾਪਤੀ ਹੋਣ ਤੋਂ ਬਾਅਦ ਜਦੋਂ ਸੰਗਤ ਫੇਰ ਮਿਲੀ ਤਾਂ ਬਾਬਾ ਜੀਆਂ ਨੇ ਕਿਹਾ, ਭਾਈ ਜਿਹੜਾ ਸੌਦਾ ਅਸੀਂ ਇੱਥੇ ਵੇਚਣ ਲਈ ਆਏ ਹਾਂ ਉਸ ਨੂੰ ਸਾਡਾ ਕੋਈ ਖਰੀਦਣ ਵਾਲਾ ਨਜ਼ਰ ਨਹੀਂ ਆਉਂਦਾ। ਸੰਗਤਾਂ ਦੇ ਵਿੱਚ ਬੇਚੈਨੀ ਜਿਹੀ ਹੋਈ ਕਿ ਬਾਬਾ ਜੀ ਇਹੋ ਜਿਹਾ ਕਿਹੜਾ ਸੌਦਾ ਹੈ ਜਿਹੜੇ ਨੂੰ ਕਹਿੰਦੇ ਆ ਭਾਈ ਕੋਈ ਖਰੀਦਣ ਵਾਲਾ ਨਹੀਂ। ਸਾਰੀ ਸੰਗਤ ਨੇ ਵਿਚਾਰ ਕਰਕੇ ਬੇਨਤੀ ਕਰੀ, ਮਹਾਰਾਜ ਸਾਨੂੰ ਸਮਝ ਨਹੀਂ ਆਈ, ਆਪ ਕਿਰਪਾ ਕਰੋ। ਬਾਬਾ ਜੀ ਨੇ ਬੇਨਤੀ ਨੂੰ ਪ੍ਰਵਾਨ ਕੀਤਾ ਅਤੇ ਸੰਗਤ ਨੂੰ ਬਚਨ ਕਰਨ ਲੱਗੇ, ਭਾਈ ਕਿ ਤਖਤ ਸਾਹਿਬ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜਿਆਂ ਦਾ ਜਨਮ ਸਥਾਨ ਹੈ, ਜਿਸ ਸਥਾਨ ਤੇ ਬੜੀ ਦੂਰ ਦਰੇਡਿਓਂ ਲੈ ਕੇ ਸੰਗਤਾਂ ਇਸ ਸਥਾਨ ਦੇ ਉੱਤੇ ਆ ਕੇ ਆਪਦਾ ਸੀਸ ਨਿਵਾਉਂਦੀਆਂ ਨੇ, ਅਰਦਾਸਾਂ ਬੇਨਤੀਆਂ ਜੋੜਦੀਆਂ ਕਰਦੀਆਂ ਨੇ। ਆ ਕੇ ਸੰਗਤਾਂ ਇੱਥੋਂ ਚਾਰ ਪਦਾਰਥ ਪ੍ਰਾਪਤ ਕਰਦੀਆਂ ਨੇ। ਪਰ ਅਸੀਂ ਅੱਜ ਦੇਖਿਆ ਤੁਹਾਡੇ ਵਿੱਚ ਸਿਰਫ 5 ਜਾਂ 7 ਜਾਣਿਆਂ ਦਾ ਜੋ ਸਤਿਗੁਰਾਂ ਨੇ ਸਾਨੂੰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ ਹੈ, ਸਿਰਫ 5 ਜਾਂ 7 ਸਰੀਰ ਨੇ। ਬਾਕੀ ਜਿੰਨੀ ਵੀ ਸੰਗਤ ਖੜੀ ਹੈ ਭਾਈ, ਇਹਨਾਂ ਦਾ ਕਿਸੇ ਦਾ ਵੀ ਅੰਮ੍ਰਿਤ ਨਹੀਂ ਛਕਿਆ ਹੋਇਆ। ਜਿੰਨਾ ਚਿਰ ਤੁਸੀਂ ਭਾਈ ਅੰਮ੍ਰਿਤ ਨਹੀਂ ਛਕਦੇ, ਸਤਿਗੁਰਾਂ ਦੇ ਨਾਲ ਨਹੀਂ ਜੁੜਦੇ, ਓਨਾ ਚਿਰ ਜਿਹੜੀ ਗੁਰਬਾਣੀ ਦਾ ਅਸੀਂ ਕੀਰਤਨ ਕਰਦੇ ਹਾਂ, ਸਤਿਗੁਰਾਂ ਦੀ ਉਸਤਤ ਕਰਦੇ ਹਾਂ, ਉਹਨਾਂ ਦੇ ਵਿਚਾਰ ਸੰਗਤਾਂ ਵਿੱਚ ਰੱਖਦੇ ਹਾਂ, ਓਨਾ ਚਿਰ ਸੰਗਤਾਂ ਭਾਈ ਇਹ ਸੌਦੇ ਨੂੰ ਗ੍ਰਹਿਣ ਨਹੀਂ ਕਰ ਸਕਦੀਆਂ। ਜੇ ਤੁਸੀਂ ਹੋਰ ਦੀਵਾਨ ਲਗਾਉਣੇ ਚਾਹੁੰਦੇ ਹੋ ਤਾਂ ਭਾਈ ਸਤਿਗੁਰਾਂ ਨੇ ਜੋ ਸਾਨੂੰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ ਹੈ, ਉਸ ਦਾਤ ਨੂੰ ਪ੍ਰਾਪਤ ਕਰੋ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਫੇਰ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸੰਗਤ ਨੇ ਬੇਨਤੀ ਕੀਤੀ, ਮਹਾਰਾਜ ਕਿਰਪਾ ਕਰੋ, ਅਸੀਂ ਸਾਰੀ ਸੰਗਤ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ, ਤੁਸੀਂ ਅੰਮ੍ਰਿਤ ਦੱਸੋ ਕਿਹੜੇ ਦਿਨ ਛਕਾਉਣਾ ਹੈ, ਉਸ ਦਿਨ ਅਸੀਂ ਵੱਧ ਤੋਂ ਵੱਧ ਸਤਿਗੁਰਾਂ ਦੇ ਦਰਬਾਰ ਦੇ ਵਿੱਚ ਅੰਮ੍ਰਿਤ ਛਕਣ ਲਈ ਤਿਆਰ ਬਰ ਤਿਆਰ ਹੋ ਕੇ ਤੁਹਾਡੇ ਚਰਨਾਂ ਵਿੱਚ ਪਹੁੰਚਾਂਗੇ। ਜਦੋਂ ਸੰਗਤ ਨੇ ਬੇਨਤੀ ਕੀਤੀ ਤਾਂ ਸੰਤ ਬਾਬਾ ਈਸਰ ਸਿੰਘ ਮਹਾਰਾਜ ਜੀਆਂ ਨੇ ਉਹਨਾਂ ਨੂੰ 5 ਦੀਵਾਨਾਂ ਦੀ ਹੋਰ ਬਖਸ਼ਿਸ਼ ਕਰ ਦਿੱਤੀ। ਜਦੋਂ ਸ਼ਾਮ ਨੂੰ ਬਾਬਾ ਜੀ ਦੀਵਾਨ ਤੇ ਆਏ, ਦੀਵਾਨ ਤੇ ਵਚਨ ਕੀਤੇ, ਭਾਈ ਨਗੁਰੇ ਦਾ ਹੈ ਨਾਉ ਬੁਰਾ, ਗੁਰੂ ਵਾਲੇ ਬਣੋ ਅਤੇ ਜਿਨ੍ਹਾਂ ਨੇ ਮਨ ਬਣਾਏ ਨੇ ਉਹ ਪ੍ਰਬੰਧਕਾਂ ਦੇ ਕੋਲੇ ਨਾਂ ਲਿਖਾਓ ਭਾਈ, ਵੱਧ ਤੋਂ ਵੱਧ ਨਾਂ ਲਿਖਾ ਕੇ ਅੰਮ੍ਰਿਤ ਛਕ ਕੇ ਗੁਰਾਂ ਦੇ ਬੇੜੇ ਤੇ ਚੜ੍ਹ ਕੇ ਆਪਣਾ ਜੀਵਨ ਸਫਲਾ ਬਣਾਓ। ਇਹ ਬੇਨਤੀ ਸੰਗਤਾਂ ਨੇ ਪ੍ਰਵਾਨ ਕੀਤੀ ਤਾਂ ਬਾਬਾ ਈਸਰ ਸਿੰਘ ਮਹਾਰਾਜਿਆਂ ਨੇ ਇਹ ਸ਼ਾਮ ਦਾ ਦੀਵਾਨ ਲਾਇਆ। ਉਸ ਤੋਂ ਬਾਅਦ ਫਿਰ ਸੰਗਤਾਂ ਦੇ ਵਿੱਚ ਦਰਬਾਰ ਸਾਹਿਬ ਤੋਂ ਬਾਹਰ ਆ ਕੇ ਸੰਗਤਾਂ ਦੀਆਂ ਬੇਨਤੀਆਂ ਸੁਣੀਆਂ, ਸਭ ਨੂੰ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੋੜਨ ਵਾਲੇ ਵਚਨ ਕੀਤੇ। ਕਿਹਾ, ਭਾਈ ਜਿਨ੍ਹਾਂ ਨੇ ਪਰਮੇਸ਼ਰ ਦੇ ਨਾਲ ਮਿਲ ਕੇ ਆਪਦਾ ਜੀਵਨ ਸਫਲਾ ਕਰਨਾ ਹੈ, ਉਹ ਇਹੀ ਤਰੀਕਾ ਹੈ ਭਾਈ, ਅੰਮ੍ਰਿਤ ਛਕ ਕੇ ਵੱਧ ਤੋਂ ਵੱਧ ਗੁਰਬਾਣੀ ਪੜ੍ਹਿਆ ਕਰੋ, ਬਾਣੀ ਸੁਣਿਆ ਕਰੋ, ਤੁਹਾਡੇ ਘਰਾਂ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਸਤਿਗੁਰੂ ਜੀ ਬਖਸ਼ਿਸ਼ ਕਰਨਗੇ। ਇਸ ਤਰ੍ਹਾਂ ਸੰਗਤ ਨੇ ਮਹਾਰਾਜਿਆਂ ਦੇ ਸਾਰੇ ਵਚਨ ਮੰਨ ਕੇ ਸਭ ਨੇ ਹੱਥ ਜੋੜ ਕੇ ਕਿਹਾ, ਮਹਾਰਾਜ ਤੁਹਾਡੀ ਇਹ ਹੁਕਮ ਹੈ ਜਿਹੜਾ ਅਸੀਂ ਸਾਰੀ ਸੰਗਤ ਵਿਸ਼ਵਾਸ ਨਾਲ ਕਹਿੰਦੇ ਹਾਂ, ਵੱਧ ਤੋਂ ਵੱਧ ਅਸੀਂ ਅੰਮ੍ਰਿਤ ਛਕਾਂਗੇ।
ਤੇ ਬਾਬਾ ਈਸਰ ਸਿੰਘ ਜੀ ਨੇ ਕਿਹਾ, ਪਹਿਲਾਂ ਸਾਰੇ ਭਾਈ ਨਾਂ ਲਿਖਾਓ। ਤੇ ਕਿੰਨੀ ਸੰਗਤ ਨੇ ਅੰਮ੍ਰਿਤ ਛਕਣ ਲਈ ਨਾਂ ਲਿਖਾਏ, ਬੇਅੰਤ ਸੰਗਤਾਂ ਨੇ ਨਾਂ ਲਿਖਾ ਦਿੱਤੇ। ਬੇਨਤੀ ਪ੍ਰਵਾਨ ਕੀਤੀ ਤੇ ਉੱਥੇ ਫਿਰ ਤਖਤ ਤੇ ਬਾਬਾ ਈਸਰ ਸਿੰਘ ਮਹਾਰਾਜ ਜੀ ਨੇ ਪਟਨੇ ਸਾਹਿਬ ਤਖਤ ਤੇ ਅੰਮ੍ਰਿਤ ਸੰਸਾਰ ਕਰਕੇ ਪਿਛਲੇ ਪੰਜਵੇਂ ਦੀਵਾਨ ਤੇ ਕਿ 200 ਸੰਗਤਾਂ ਤੋਂ ਵੀ ਵੱਧ ਸੰਗਤਾਂ ਨੇ ਉੱਥੇ ਅੰਮ੍ਰਿਤ ਪਾਨ ਕਰਕੇ ਸਤਿਗੁਰਾਂ ਦੇ ਬੇੜੇ ਤੇ ਚੜ੍ਹਨਾ ਕੀਤਾ। ਇਹ ਖੁਸ਼ੀਆਂ ਬਾਬਾ ਜੀਆਂ ਨੇ ਉੱਥੇ ਵਰਤਾਈਆਂ ਅਤੇ ਇਹ ਸਾਖੀ ਬਾਬਾ ਜੀਆਂ ਨੇ ਫਿਰ ਇੱਕ ਦਿਨ ਜਦੋਂ ਕਲੇਰੀ ਆਸਾ ਦੀ ਵਾਰ ਦੀ ਸਮਾਪਤੀ ਤੋਂ ਬਾਅਦ ਜਿਹੜੇ ਬਚਨ ਸੁਣਾਉਂਦੇ ਹੁੰਦੇ, ਉਹ ਬਚਨ ਸੁਣਾ ਕੇ ਇਹ ਸਾਰੀ ਸਾਖੀ ਸੁਣਾਈ। ਬਾਬਾ ਬਲਵੰਤ ਸਿੰਘ ਜੀ ਕਹਿਣ ਲੱਗੇ, ਭਾਈ ਜਿਹੜੀ ਅਸੀਂ ਆਹ ਸਾਖੀ ਅੱਜ ਸੁਣਾ ਰਹੇ ਹਾਂ ਨਾ ਤੁਹਾਨੂੰ ਜਥੇ ਨੂੰ, ਅਸੀਂ ਵੀ ਉਦੋਂ ਦਾਸ ਸਮੇਤ ਸਾਰਾ ਜਥਾ ਬਾਬਾ ਬਲਵੰਤ ਸਿੰਘ ਜੀ ਦਾ ਪਟਨੇ ਸਾਹਿਬ ਗਏ ਹੋਏ ਸੀ। ਉਦੋਂ ਬਾਬਾ ਬਲਵੰਤ ਸਿੰਘ ਜੀ ਨੇ ਵੀ 6 ਦੀਵਾਨ ਉਸ ਤਖਤ ਦੇ ਉੱਤੇ ਲਾਏ। ਸਾਰੇ ਜਥੇ ਨੂੰ ਲੈ ਕੇ ਬਾਬਾ ਜੀ ਬਾਹਰ ਬਾਗ ਦੇ ਵਿੱਚ ਲੈ ਕੇ ਗਏ, ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਸਾਹਿਬਜ਼ਾਦੇ ਧੰਨ ਧੰਨ ਗੋਬਿੰਦ ਰਾਏ ਜੀ ਨੂੰ ਮਿਲੇ। ਉਸ ਸਥਾਨ ਤੇ ਬਾਬਾ ਜੀ ਨੇ ਸਾਰੀ ਸਾਖੀ ਸਾਰੇ ਜਥੇ ਨੂੰ ਉੱਥੇ ਭਾਈ ਸੁਣਾਈ ਕਿ ਸੰਤ ਬਾਬਾ ਈਸਰ ਸਿੰਘ ਜੀ ਨੇ ਭਾਈ ਇਹ ਸੰਗਤਾਂ ਨੂੰ ਅੰਮ੍ਰਿਤ ਛਕਾ ਕੇ ਪਰਮੇਸ਼ਰ ਦੇ ਨਾਲ ਜੋੜਿਆ। ਇਹ ਕਥਾ ਵਿਚਾਰ ਸਾਰੀ ਜਥੇ ਨੇ ਬੜੇ ਪਿਆਰ ਨਾਲ ਸਰਵਣ ਕੀਤੀ। ਇਹ ਸਾਰੀ ਕਥਾ ਜੋ ਉੱਥੇ ਬਾਬਾ ਬਲਵੰਤ ਸਿੰਘ ਨੇ ਸੁਣਾਈ, ਉਹ ਸਾਰੀ ਹੀ ਦਾਸ ਨੇ ਇਸ ਇਤਿਹਾਸ ਦੇ ਵਿੱਚ ਤੁਹਾਨੂੰ ਸੁਣਾਉਣੀ ਕੀਤੀ ਹੈ। ਫਿਰ ਬਾਬਾ ਜੀ ਕਹਿੰਦੇ, ਅਸੀਂ ਬਾਬਾ ਈਸਰ ਸਿੰਘ ਜੀ ਮਹਾਰਾਜਿਆਂ ਦੇ ਕੋਲੇ ਜਦੋਂ ਵੀ ਜਾਣਾ ਤੱਕ ਅਸੀਂ ਦੂਰੋਂ ਹੀ ਨਮਸਕਾਰ ਕਰਦੇ। ਕਿਉਂ ਕਰਦੇ ਸੀ? ਕਿ ਬਾਬਾ ਜੀਆਂ ਦਾ ਤਪ ਤੇਜ ਬਹੁਤ ਤੇਜ਼ ਸੀ, ਉਹਨਾਂ ਦੇ ਸਾਹਮਣੇ ਛੇਤੀ ਕੋਈ ਬੋਲ ਨਹੀਂ ਸੀ ਸਕਦਾ। ਇਸ ਕਰਕੇ ਅਸੀਂ ਜਦੋਂ ਕੀਰਤਨ ਦੀ ਸਮਾਪਤੀ ਹੋਣੀ, ਬਾਬਾ ਜੀ ਦੇ ਬਚਨ ਸਰਵਣ ਕਰਨੇ, ਉਸ ਤੋਂ ਬਾਅਦ ਜਲ ਪਾਣੀ ਛਕ ਕੇ ਬਾਹਰ ਜਿੱਥੇ ਵੀ ਟਾਹਲੀਆਂ ਦਾ ਜਾਂ ਬੇਰੀਆਂ ਦਾ ਝੁੰਡ ਹੋਣਾ, ਦਾਸ ਉੱਥੇ ਨੂੰ ਤੁਰ ਜਾਂਦਾ ਤੇ ਜਾ ਕੇ ਉੱਥੇ ਆਪਦਾ ਆਸਣ ਲਾ ਕੇ ਬੈਠ ਜਾਂਦਾ ਸੀ। ਇਸ ਤਰ੍ਹਾਂ ਮੇਰਾ ਸਮਾਂ ਕਾਫੀ ਬੀਤਦਾ ਗਿਆ। ਇੱਕ ਦਿਨ ਫਿਰ ਬਾਬਾ ਜੀ ਜਦੋਂ ਮੈਨੂੰ ਮਿਲੇ ਸੀ, ਉਦਣ ਮੈਂ ਬਾਬਾ ਜੀਆਂ ਤੋਂ ਆਗਿਆ ਲੈ ਕੇ ਬਾਹਰ ਫਿਰ ਆ ਕੇ ਕੁਛ ਚਿਰ ਆਰਾਮ ਕੀਤਾ। ਉਸ ਤੋਂ ਬਾਅਦ ਮਨ ਕਰਿਆ ਕਿ ਚਲੋ ਕਿਸੇ ਹੋਰ ਸਥਾਨ ਦੇ ਵੀ ਦਰਸ਼ਨ ਮੇਲੇ ਕਰੀਏ। ਮੈਂ ਰੇਲਵੇ ਲਾਈਨ ਦੇ ਨਾਲ ਨਾਲ ਤੁਰਿਆ ਗਿਆ ਮੋਗੇ ਵੱਲ ਨੂੰ। ਅੱਗੇ ਢੁੱਡੀ ਕੇ ਪਿੰਡ ਗਏ। ਉੱਥੇ ਬਾਹਰ ਮੈਂ ਆਸਣ ਲਾ ਲਿਆ ਆਪਦਾ। ਉੱਥੇ ਆਸਣ ਲਾ ਕੇ ਸਾਰੀ ਰਾਤ ਮੈਂ ਉੱਥੇ ਬੈਠਾ ਰਿਹਾ। ਸਵੇਰੇ 9-10 ਵਜੇ ਉੱਠੇ। ਉੱਥੋਂ ਆਸਣ ਤੋਂ ਉੱਠ ਕੇ ਫਿਰ ਮੈਂ ਗੁਰੂ ਘਰ ਵੱਲ ਚਲਿਆ ਗਿਆ। ਉੱਥੇ ਜਾ ਕੇ ਮੈਂ ਪ੍ਰਸ਼ਾਦਾ ਛਕਿਆ। ਪ੍ਰਸ਼ਾਦਾ ਛਕ ਕੇ ਭਾਂਡੇ ਸੋਧ ਕੇ ਫਿਰ ਉੱਥੋਂ ਮੈਂ ਮੋਗੇ ਵੱਲ ਨੂੰ ਫਿਰ ਰੇਲਵੇ ਲਾਈਨ ਦੇ ਨਾਲ ਨਾਲ ਤੁਰ ਪਿਆ। ਹੌਲੀ ਹੌਲੀ ਜਾਂਦਾ ਜਾਂਦਾ ਮੈਂ ਮੋਗੇ ਸਟੇਸ਼ਨ ਤੇ ਪਹੁੰਚ ਗਿਆ। ਉੱਥੇ ਸਟੇਸ਼ਨ ਤੇ ਜਾ ਕੇ ਮੈਂ ਬੈਠ ਗਿਆ। ਬੈਠਾ ਬੈਠਾ ਸਮਾਧੀ ਲਾ ਲਈ। ਸਾਰੀ ਰਾਤ ਉੱਥੇ ਹੀ ਬੈਠਾ ਰਿਹਾ। ਸਵੇਰਾ ਹੋਇਆ। ਸਵੇਰੇ ਮੈਂ ਉੱਠ ਕੇ ਪੰਜ ਇਸ਼ਨਾਨਾ ਕੀਤਾ। ਪੰਜ ਇਸ਼ਨਾਨਾ ਕਰਕੇ ਤੇ 7 ਵਜੇ ਲੁਧਿਆਣੇ ਵਾਲੀ ਗੱਡੀ ਆਈ। ਮੈਂ ਉਸ ਗੱਡੀ ਤੇ ਸਵਾਰ ਹੋ ਗਿਆ। ਉਸ ਗੱਡੀ ਤੇ ਸਵਾਰ ਹੋ ਕੇ ਮੈਂ ਕਲੇਰਾਂ ਦੇ ਸਟੇਸ਼ਨ ਤੇ ਤਕਰੀਬਨ 9-10 ਵਜੇ ਦਾ ਟਾਈਮ ਸੀ, ਆ ਕੇ ਉਤਰਿਆ। ਉੱਥੇ ਉਤਰ ਕੇ ਮੈਂ ਗੱਡੀ ਵਿੱਚੋਂ ਜਿੱਥੇ ਮੈਂ ਅੱਗੇ ਟਾਹਲੀਆਂ ਥੱਲੇ ਆਸਣ ਲਾਉਂਦਾ ਸੀ, ਉੱਥੇ ਜਾ ਕੇ ਆਸਣ ਲਾ ਕੇ ਬੈਠ ਗਿਆ। ਸ਼ਾਮ ਨੂੰ ਮੈਂ ਆਸਣ ਤੋਂ ਉੱਠ ਕੇ ਦਰਬਾਰ ਸਾਹਿਬ ਵਿੱਚ ਗਿਆ ਤਾਂ ਆਰਤੀ ਦਾ ਕੀਰਤਨ ਸੇਵਕ ਕਰਦੇ ਸਨ ਬਾਬਾ ਜੀ ਦੇ। ਦਾਸ ਨੇ ਨਮਸਕਾਰ ਕਰਕੇ ਉੱਥੇ ਥੋੜੀ ਦੂਰ ਬੈਠ ਗਿਆ। ਸਮਾਪਤੀ ਹੋਈ। ਬਾਅਦ ਵਿੱਚ ਮੈਂ ਲੰਗਰ ਵਿੱਚ ਪ੍ਰਸ਼ਾਦਾ ਵਰਤ ਰਿਹਾ ਸੀ। ਦੋ ਪ੍ਰਸ਼ਾਦੇ ਲੈ ਕੇ ਛਕ ਲਏ, ਪਾਣੀ ਪੀਤਾ। ਉਤੋਂ ਫੇਰ ਸਥਾਨ ਤੋਂ ਬਾਹਰ ਆ ਕੇ ਟਾਹਲੀਆਂ ਦੇ ਥੱਲੇ ਆਪਦਾ ਆਸਣ ਲਾ ਕੇ ਬੈਠ ਗਿਆ।
ਰਾਤ ਨੂੰ ਬੈਠਾ ਰਿਹਾ, ਤਕਰੀਬਨ ਅੱਧੀ ਰਾਤ ਦਾ ਸਮਾਂ ਹੋ ਗਿਆ। ਮੈਂ ਉੱਠ ਕੇ ਇਸ਼ਨਾਨ ਕੀਤਾ। ਇਸ਼ਨਾਨ ਕਰਕੇ ਅੱਗੇ ਮੈਂ ਉੱਥੇ ਇਸ਼ਨਾਨ ਕਰਕੇ ਬੈਠ ਜਾਂਦਾ ਸੀ ਆਸਣ ਤੇ ਜਾ ਕੇ। ਉਸ ਦਿਨ ਮੈਂ ਉੱਥੇ ਨਾ ਬੈਠਿਆ, ਮੈਂ ਨਾਲੇ ਨਿਤਨੇਮ ਕਰਦਾ ਆਇਆ। ਠਾਠ ਦੇ ਵਿੱਚ ਪਹੁੰਚ ਗਿਆ। ਠਾਠ ਵਿੱਚ ਆ ਕੇ ਜਦੋਂ ਮੇਰਾ ਜੋ ਨਿਤਨੇਮ ਸੀ ਉਹ ਮੈਂ ਕਰਦਾ ਹੀ ਸੀ, ਨਾਲ ਮੈਂ ਕਿਹਾ ਸੇਵਾ ਵੀ ਨਾਲ ਹੀ ਸ਼ੁਰੂ ਕਰ ਦਈਏ। ਜਦੋਂ ਮੈਂ ਜਿੱਥੇ ਰੋਜ਼ਾਨਾ ਹੀ ਝਾੜੂ ਪਏ ਹੁੰਦੇ ਸੀ ਉਹ ਝਾੜੂ ਚੱਕਣ ਲਈ ਗਿਆ ਤਾਂ ਅੱਗੇ ਕੀ ਦੇਖਦਾ ਮੈਂ ਕਿ ਬਾਬਾ ਈਸਰ ਸਿੰਘ ਜੀ ਮਹਾਰਾਜ ਸਾਹਮਣੇ ਖੜੇ ਨੇ। ਮੈਂ ਦੇਖ ਕੇ ਹੈਰਾਨ ਹੋਇਆ ਵੀ ਬਾਬਾ ਜੀ ਅੱਜ ਅੱਧੀ ਰਾਤੋਂ ਹੀ ਇੱਥੇ ਖੜੇ ਨੇ। ਮੈਂ ਬੜਾ ਸਵਸਤੇ ਆ ਗਿਆ, ਖਮਨੀ ਰੋਜ਼ ਹੀ ਮਹਾਰਾਜ ਇੱਥੇ ਆਉਂਦੇ ਜਾਂਦੇ ਹੋਣਗੇ। ਮੈਂ ਬੜੀ ਜਲਦੀ ਜਾ ਕੇ ਬਾਬਾ ਜੀਆਂ ਨੂੰ ਨਮਸਕਾਰ ਕੀਤੀ। ਨਮਸਕਾਰ ਕਰਕੇ ਜਦੋਂ ਮੈਂ ਨਮਸਕਾਰ ਕੀਤੀ ਤਾਂ ਬਾਬਾ ਜੀ ਨੇ ਮੈਨੂੰ ਮੋਢਿਓਂ ਫੜ ਕੇ ਬੈਠਾ ਕਰ ਲਿਆ। ਬੈਠਾ ਕਰਕੇ ਕਹਿੰਦੇ, ਆ ਗਿਆ ਸਾਧਾ, ਤੂੰ ਤਾਂ ਜੱਟ ਸਾਧ ਲੱਗਦਾ ਜਿਹੜਾ ਰਾਤ ਨੂੰ ਵੀ ਟਿਕਦਾ ਨਹੀਂ, ਆ ਜਾ ਫਿਰ ਸਾਡੇ ਨਾਲ ਹੀ। ਉਥੋਂ ਬਾਂਹ ਫੜ ਕੇ ਬਾਬਾ ਜੀ ਆਪਦੇ ਆਸਣ ਵੱਲ ਲੈ ਗਏ। ਆਪਦੇ ਆਸਣ ਵੱਲ ਜਾ ਕੇ ਬਾਬਾ ਜੀ ਨੇ ਕਹਿਤਾ, ਇੱਥੇ ਬੈਠ ਜਾਓ। ਆਪ ਬਾਬਾ ਜੀ ਆਸਣ ਤੇ ਬੈਠੇ ਸੇਵਕ ਨੂੰ ਕਹਿੰਦੇ ਹਨ ਕਿ ਭਾਈ ਇਹਨਾਂ ਨੂੰ ਜਲ ਪਾਣੀ ਛਕਾਓ ਤੇ ਕਿੱਡੀ ਦੂਰੋਂ ਆਏ ਨੇ। ਇਹ ਬਚਨ ਕੀਤਾ। ਮਹਾਰਾਜ ਜੀ ਕਹਿੰਦੇ, ਬਾਬਾ ਜੀ ਬੇਨਤੀ ਆ, ਹਜੇ ਮੈਂ ਜਲ ਪਾਣੀ ਨਹੀਂ ਛਕਣਾ। ਚੱਲ ਫਿਰ ਕਹਿੰਦੇ ਬੱਕਰਾ ਸਾਦਾ ਉੱਠ ਫਿਰ ਸਾਨੂੰ ਕੀਰਤਨ ਸੁਣਾ। ਉੱਥੋਂ ਬਾਬਾ ਜੀ ਉੱਠ ਕੇ ਆਸਣ ਤੋਂ ਭੋਰੇ ਵਿੱਚ ਬਾਬਾ ਜੀਆਂ ਨੂੰ ਲੈ ਗਏ। ਭੋਰੇ ਵਿੱਚ ਜਾ ਕੇ ਬਾਬਾ ਜੀਆਂ ਨੇ ਆਸਣ ਤੇ ਬਿਠਾਇਆ। ਬਿਠਾ ਕੇ ਕਿਹਾ, ਭਾਈ ਆ ਬਾਜਾ ਪਿਆ, ਅੱਜ ਸਾਨੂੰ ਕੀਰਤਨ ਸੁਣਾ।
ਇਸ ਤਰ੍ਹਾਂ ਬਾਬਾ ਜੀ ਕਲੇਰਾਂ ਦੇ ਵਿੱਚ ਬਾਬਾ ਈਸਰ ਸਿੰਘ ਜੀਆਂ ਦੇ ਨਾਲ ਇੰਨਾ ਪਿਆਰ ਬਣਿਆ, ਜਿਨ੍ਹਾਂ ਨੇ ਬੇਅੰਤ ਬਖਸ਼ਿਸ਼ਾਂ ਕੀਤੀਆਂ, ਬਹੁਤ ਹੀ ਪਿਆਰ ਕਰਦੇ ਸੀ। ਕਹਿੰਦੇ ਸਾਡਾ ਮਨ ਤਾਂ ਉੱਥੇ ਬਹੁਤ ਪਿਆਰ ਕਰਕੇ ਮਨ ਗੁੱਡ ਗਿਆ ਉੱਥੇ ਵੀ ਆਪਾਂ ਬਾਬਾ ਜੀਆਂ ਦੇ ਕੋਲ ਹੀ ਰਿਹਾ ਕਰਾਂਗੇ। ਪਰ ਕੀ ਕਰੀਏ, ਜਿਹੜਾ ਅੰਜਲ ਹੈ ਇਹਦਾ ਕੋਈ ਪਤਾ ਨਹੀਂ ਬੰਦੇ ਨੂੰ ਕਿੱਧਰ ਨੂੰ ਲੈ ਜਾਂਦਾ ਹੈ। ਇਸ ਤਰ੍ਹਾਂ ਕਰਕੇ ਬਾਬਾ ਜੀਆਂ ਦੇ ਚਰਨਾਂ ਦੇ ਵਿੱਚ ਫਿਰ ਉੱਥੇ ਜਿਵੇਂ ਬਾਬਾ ਜੀਆਂ ਦਾ ਹੁਕਮ ਹੋਇਆ ਕੀਰਤਨ ਸੁਣਾਉਣ ਦਾ, ਇਹ ਵਿਚਾਰਾਂ ਭਾਈ ਫਿਰ ਕੱਲ੍ਹ ਨੂੰ ਸਰਵਣ ਕਰਨੀਆਂ। ਅੱਜ ਦਾ ਇਹ ਸਮਾਂ ਹੋ ਚੁੱਕਿਆ ਆ, ਬਾਕੀ ਕਥਾ ਅਗਲੇ ਭਾਗ ਦੇ ਵਿੱਚ ਸਰਵਣ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।